ਸਮਰਾਲਾ ਦੇ ਮਸੰਦ ਮੁਹੱਲਾ ਦੇ ਵਿੱਚ ਬਣੇ ਸ਼੍ਰੀ ਗੁਰਦੁਆਰਾ ਸਾਹਿਬ ਦੇ ਵਿੱਚ 12 ਸਾਲਾ ਬੱਚਾ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਲਈ ਦਾਖਲ ਹੋ ਗਿਆ। ਜਦੋਂ ਇਸ ਬਾਰੇ ਗ੍ਰੰਥੀ ਅਤੇ ਲੋਕਾਂ ਨੂੰ ਪਤਾ ਲੱਗਿਆ ਤਾਂ ਲੋਕਾਂ ਨੇ ਇਹ ਬੱਚੇ ਨੂੰ ਕਾਬੂ ਕਰ ਲਿਆ। ਲੋਕਾਂ ਨੇ ਸਮਰਾਲਾ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ। ਸਮਰਾਲਾ ਪੁਲਿਸ ਦੇ ਡੀਐਸਪੀ ਐਸਐਚਓ ਪੁਲਿਸ ਟੀਮ ਨਾਲ ਮੌਕੇ ਤੇ ਪਹੁੰਚੇ ਅਤੇ ਲੋਕਾਂ ਨੇ ਕਾਬੂ ਕੀਤੇ ਗਏ ਬੱਚੇ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਇਹ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ। ਗ੍ਰੰਥੀ ਸਿੰਘ ਨੇ ਦੱਸਿਆ ਕਿ ਬੱਚਾ ਚੋਰੀ ਦੇ ਇਰਾਦੇ ਨਾਲ ਆਇਆ ਸੀ, ਜਿਸ ਨੂੰ ਮੌਕੇ ਤੇ ਹੀ ਉਹਨਾਂ ਨੇ ਕਾਬੂ ਕਰ ਲਿਆ। ਉਹਨਾਂ ਦੱਸਿਆ ਕਿ ਕਿਸੇ ਵੀ ਤਰ੍ਹਾਂ ਦੀ ਬੇਅਦਬੀ ਦੀ ਘਟਨਾ ਨਹੀਂ ਵਾਪਰੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ, ਵਿਦਿਆਰਥੀ ਦਮਦਮੀ ਟਕਸਾਲ।
ਅੱਜ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਘਟਨਾ ਦੱਸੀ ਜਾ ਰਹੀ ਹੈ, ਕੀ ਘਟਨਾ ਹੈ?
ਮਸੰਦ ਮਹੱਲਾ ਗੁਰਦੁਆਰਾ ਸਾਹਿਬ ਗਲਾਬਾ ਤੇ ਪੰਜਾਬਾ ਤੇ ਸਮਰਾਲੇ ਦੇ ਵਿੱਚ ਸਥਿਤ ਹੈ ਤੇ ਇਸ ਗੁਰੂ ਘਰ ਦੇ ਵਿੱਚ ਇੱਕ ਚੋਰੀ ਦੀ ਵਾਰਦਾਤ ਨੂੰ ਛੋਟਾ ਜਿਹਾ ਬੱਚਾ ਆਇਆ ਸੀਗਾ ਤੇ ਉਹਨਾਂ ਦੇ ਪਰਿਵਾਰ ਨੇ ਟੋਟਲ ਨੇ ਮਾਫੀ ਮੰਗ ਲਈ ਆ। ਤੇ ਚਲੋ, ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਵਚਨ ਨੇ, ਜੇ ਸ਼ਰਨ ਆਵੈ ਤਿਸ ਕੰਠ ਲਾਵੈ ਅਰ ਬਿਰਦ ਸੁਆਮੀ ਸੰਧਾ, ਕਿਉਂਕਿ ਜੇ ਕੋਈ ਸਾਡੇ ਸ਼ਰਨ ਪੈ ਕੇ ਆਉਂਦਾ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਨੂੰ ਹਿੱਕ ਨਾਲ ਲਾਉਂਦੇ ਨੇ ਤੇ ਵੱਡਾ ਪੰਨ ਹੈ ਜਥੇਬੰਦੀਆਂ ਦਾ ਤੇ ਪ੍ਰਸ਼ਾਸਨ ਦਾ।
ਜਿਹੜੀ ਗੁਰਦੁਆਰੇ ਦੀ ਕਮੇਟੀ ਆ, ਉਹਦੇ ਤੇ ਕੀ ਕਾਰਵਾਈ ਕੀਤੀ?
ਉਹਦੇ ਤੇ ਅਸੀਂ ਇਕੱਠੇ ਹੋ ਕੇ ਕਮੇਟੀ ਤੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਲਿਖਤੀ ਪਾਵਾਂਗੇ, ਪ੍ਰਬੰਧਕ ਕਮੇਟੀ ਅੰਮ੍ਰਿਤਧਾਰੀ ਹੋਵੇ ਤੇ ਯੋਗ ਹੋਵੇ ਤੇ ਗ੍ਰੰਥੀ ਸਿੰਘ ਯੋਗ ਹੋਵੇ ਤੇ ਜਿਹੜੀਆਂ ਬੇਅਦਬੀਆਂ ਤੇ ਨਿਰਾਦਰੀਆਂ ਇਹ ਸਤਿਗੁਰਾਂ ਦੀਆਂ ਤੋਂ ਹਟਾਈਆਂ ਜਾ ਸਕਣ।
ਸੁਖਵੀਰ ਸਿੰਘ ਜੀ।
ਅੱਛਾ, ਬੋਲੋ। ਕੀ ਅੱਜ ਜਿਹੜਾ ਗੁਰਦੁਆਰੇ 'ਚ ਕੀ ਘਟਨਾ ਵਾਪਰੀ ਹੈ?
ਘਟਨਾ ਇਹ ਹੋਈ ਹੈ, ਕੋਈ ਬੱਚਾ ਇੱਥੇ ਵੜ ਗਿਆ ਸੀਗਾ ਜੀ। ਉਹ ਬੱਚਾ ਆਪਣੇ ਅਸੀਂ ਸਮਝਾ ਕੇ ਤੋਰਤਾ, ਬੇਅਦਬੀ ਦੇ ਚੱਕਰ 'ਚ ਤਾਂ ਨਹੀਂ ਸੀ ਆਇਆ। ਉਹ ਵੈਸੇ ਹੀ ਅਸੀਂ ਗਾਹਾਂ ਚੋਰੀ ਦੇ ਚੱਕਰ 'ਚ ਸੀਗਾ ਜੀ।
ਚੋਰੀ ਚਾਰੀ ਚੋਰੀ ਚਾਰੀ ਕਿੰਨੇ ਕੁ ਸਾਲ ਦਾ ਬੱਚਾ ਸੀਗਾ?
ਛੋਟਾ ਹੀ ਸੀ ਬੱਚਾ ਜੀ।
ਅੱਛਾ।
ਉਹਨੂੰ ਸਾਰਾ ਸਮਝਾਤਾ ਵੀ ਗਾਹਾਂ ਵਾਸਤੇ ਇੱਥੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ ਜੀ।
ਅੱਛਾ, ਉਹਦੇ ਘਰਦਿਆਂ ਨੇ ਬੁਲਾ ਕੇ ਕੀ ਕਿਹਾ?
ਉਹਦੇ ਘਰਦਿਆਂ ਨੂੰ ਹੁਣ ਬੁਲਾਇਆ, ਬੁਲਾ ਕੇ ਸਾਰੀ ਗੱਲ ਕਰਾਂਗੇ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਜੀ ਚੋਰੀ ਦੀ ਘਟਨਾ ਨਾਲ ਆਇਆ?
ਮੈਨੂੰ ਗ੍ਰੰਥੀ ਸਾਹਿਬ ਦਾ ਫੋਨ ਗਿਆ ਸੀਗਾ ਜੀ।
ਤੇ ਹੁਣ ਉਹ ਬੱਚਿਆਂ ਨੂੰ ਕਿੱਥੇ ਆ?
ਬੱਚਾ ਹੁਣ ਇੱਥੇ ਪੁਲਿਸ ਵਾਲਿਆਂ ਕੋਲ ਹੈ ਜੀ।
ਇੱਥੇ ਨਾ ਇੱਕ ਛੋਟਾ ਜਿਹਾ ਬੱਚਾ ਸੀ 12 ਕੁ ਸਾਲ ਦਾ, ਉਹ ਜਿਹੜਾ ਸਾਨੂੰ ਤਾਂ ਐਂ ਲੱਗ ਰਿਹਾ ਜਿਵੇਂ ਥੋੜ੍ਹਾ ਜਿਹਾ ਕੋਈ ਛੋਟੀ ਮੋਟੀ ਚੋਰੀ ਦੇ ਇਰਾਦੇ ਨਾਲ ਆਇਆ ਸੀ। ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਉਹਦੇ ਆਉਣ ਨੂੰ।
ਵਿੱਚ ਸੁਣਨ ਨੂੰ ਇਹ ਵੀ ਆ ਰਿਹਾ ਵੀ ਕੋਈ ਬੇਅਦਬੀ ਕਰਨ ਦੀ ਵੀ ਕੋਈ।
ਨਹੀਂ ਨਹੀਂ, ਕੋਈ ਬੇਅਦਬੀ ਵਾਲਾ ਕੋਈ ਗੱਲ ਨਹੀਂ।
ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਫਿਰ?
ਉਹ ਹੁਣ ਤੁਸੀਂ ਕਰਕੇ ਕਾਨੂੰਨ ਦੇ ਸਰਕਾਰ ਵੀ ਕਰਦਾ ਹੈ।
ਸਮਰਾਲਾ ਦੇ ਮਸੰਦ ਮੁਹੱਲਾ ਦੇ ਵਿੱਚ ਬਣੇ ਸ਼੍ਰੀ ਗੁਰਦੁਆਰਾ ਸਾਹਿਬ ਦੇ ਵਿੱਚ 12 ਸਾਲਾ ਬੱਚਾ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਲਈ ਦਾਖਲ ਹੋ ਗਿਆ। ਜਦੋਂ ਇਸ ਬਾਰੇ ਗ੍ਰੰਥੀ ਅਤੇ ਲੋਕਾਂ ਨੂੰ ਪਤਾ ਲੱਗਿਆ ਤਾਂ ਲੋਕਾਂ ਨੇ ਇਹ ਬੱਚੇ ਨੂੰ ਕਾਬੂ ਕਰ ਲਿਆ। ਲੋਕਾਂ ਨੇ ਸਮਰਾਲਾ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ। ਸਮਰਾਲਾ ਪੁਲਿਸ ਦੇ ਡੀਐਸਪੀ ਐਸਐਚਓ ਪੁਲਿਸ ਟੀਮ ਨਾਲ ਮੌਕੇ ਤੇ ਪਹੁੰਚੇ ਅਤੇ ਲੋਕਾਂ ਨੇ ਕਾਬੂ ਕੀਤੇ ਗਏ ਬੱਚੇ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਇਹ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ। ਗ੍ਰੰਥੀ ਸਿੰਘ ਨੇ ਦੱਸਿਆ ਕਿ ਬੱਚਾ ਚੋਰੀ ਦੇ ਇਰਾਦੇ ਨਾਲ ਆਇਆ ਸੀ, ਜਿਸ ਨੂੰ ਮੌਕੇ ਤੇ ਹੀ ਉਹਨਾਂ ਨੇ ਕਾਬੂ ਕਰ ਲਿਆ। ਉਹਨਾਂ ਦੱਸਿਆ ਕਿ ਕਿਸੇ ਵੀ ਤਰ੍ਹਾਂ ਦੀ ਬੇਅਦਬੀ ਦੀ ਘਟਨਾ ਨਹੀਂ ਵਾਪਰੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ, ਵਿਦਿਆਰਥੀ ਦਮਦਮੀ ਟਕਸਾਲ।
ਅੱਜ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਘਟਨਾ ਦੱਸੀ ਜਾ ਰਹੀ ਹੈ, ਕੀ ਘਟਨਾ?
ਮਸੰਦ ਮਹੱਲਾ ਗੁਰਦੁਆਰਾ ਸਾਹਿਬ ਗੁਲਾਬਾ ਤੇ ਪੰਜਾਬਾ ਤੇ ਸਮਰਾਲੇ ਦੇ ਵਿੱਚ ਸਥਿਤ ਹੈ ਤੇ ਇਸ ਗੁਰੂ ਘਰ ਦੇ ਵਿੱਚ ਇੱਕ ਚੋਰੀ ਦੀ ਵਾਰਦਾਤ ਨੂੰ ਛੋਟਾ ਜਿਹਾ ਬੱਚਾ ਆਇਆ ਸੀਗਾ ਤੇ ਉਹਨਾਂ ਦੇ ਪਰਿਵਾਰ ਨੇ ਟੋਟਲ ਨੇ ਮਾਫੀ ਮੰਗ ਲਈ ਆ। ਤੇ ਚਲੋ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਵਚਨ ਨੇ, ਜੇ ਸ਼ਰਨ ਆਵੈ ਤੇ ਸਕੰਠ ਲਾਵੈ ਔਰ ਬਿਰਧ ਸੁਆਮੀ ਸੰਧਾ, ਕਿਉਂਕਿ ਜੇ ਕੋਈ ਸਾਡੇ ਸ਼ਰਨ ਪੈ ਕੇ ਆਉਂਦਾ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਨੂੰ ਹਿੱਕ ਨਾਲ ਲਾਉਂਦੇ ਨੇ ਤੇ ਵੱਡਾ ਪੰਨ ਹੈ ਜਥੇਬੰਦੀਆਂ ਦਾ ਤੇ ਪ੍ਰਸ਼ਾਸਨ ਦਾ।
ਜਿਹੜੀ ਗੁਰਦੁਆਰੇ ਦੀ ਕਮੇਟੀ ਆ, ਉਹਦੇ ਤੇ ਕੀ ਕਾਰਵਾਈ ਕੀਤੀ?
ਉਹਦੇ ਤੇ ਅਸੀਂ ਇਕੱਠੇ ਹੋ ਕੇ ਕਮੇਟੀ ਤੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਲਿਖਤੀ ਪਾਵਾਂਗੇ, ਪ੍ਰਬੰਧਕ ਕਮੇਟੀ ਅੰਮ੍ਰਿਤਧਾਰੀ ਹੋਵੇ ਤੇ ਯੋਗ ਹੋਵੇ ਤੇ ਗ੍ਰੰਥੀ ਸਿੰਘ ਯੋਗ ਹੋਵੇ ਤੇ ਜਿਹੜੀਆਂ ਬੇਅਦਬੀਆਂ ਤੇ ਨਰਾਦਰੀਆਂ ਇਹ ਸਤਿਗੁਰਾਂ ਦੀਆਂ ਤੋਂ ਹਟਾਈਆਂ ਜਾ ਸਕਣ।
ਸੁਖਵੀਰ ਸਿੰਘ ਜੀ।
ਅੱਛਾ, ਬੋਲੋ। ਕੀ ਅੱਜ ਜਿਹੜਾ ਗੁਰਦੁਆਰੇ 'ਚ ਕੀ ਘਟਨਾ ਵਾਪਰੀ ਹੈ?
ਘਟਨਾ ਇਹ ਹੋਈ ਹੈ, ਕੋਈ ਬੱਚਾ ਇੱਥੇ ਵੜ ਗਿਆ ਸੀਗਾ ਜੀ। ਉਹ ਬੱਚਾ ਆਪਣੇ ਅਸੀਂ ਸਮਝਾ ਕੇ ਤੋਰਤਾ, ਬੇਅਦਬੀ ਦੇ ਚੱਕਰ 'ਚ ਤਾਂ ਨਹੀਂ ਸੀ ਆਇਆ। ਉਹ ਵੈਸੇ ਹੀ ਅਸੀਂ ਗਾਹਾਂ ਚੋਰੀ ਦੇ ਚੱਕਰ 'ਚ ਸੀਗਾ ਜੀ।
ਚੋਰੀ ਚਾਰੀ ਚੋਰੀ ਚਾਰੀ ਕਿੰਨੇ ਕੁ ਸਾਲ ਦਾ ਬੱਚਾ ਸੀਗਾ?
ਛੋਟਾ ਹੀ ਸੀ ਬੱਚਾ ਜੀ।
ਅੱਛਾ।
ਉਹਨੂੰ ਸਾਰਾ ਸਮਝਾਤਾ ਵੀ ਗਾਹਾਂ ਵਾਸਤੇ ਇੱਥੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ ਜੀ।
ਅੱਛਾ, ਉਹਦੇ ਘਰਦਿਆਂ ਨੂੰ ਬੁਲਾ ਕੇ ਕੀ ਹੈ?
ਉਹਦੇ ਘਰਦਿਆਂ ਨੂੰ ਹੁਣ ਬੁਲਾਇਆ, ਬੁਲਾ ਕੇ ਸਾਰੀ ਗੱਲ ਕਰਾਂਗੇ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਜੀ ਚੋਰੀ ਦੀ ਘਟਨਾ ਨਾਲ ਆਇਆ?
ਮੈਨੂੰ ਗ੍ਰੰਥੀ ਸਾਹਿਬ ਦਾ ਫੋਨ ਗਿਆ ਸੀਗਾ ਜੀ।
ਤੇ ਹੁਣ ਉਹ ਬੱਚਿਆਂ ਨੂੰ ਕਿੱਥੇ ਆ?
ਬੱਚਾ ਹੁਣ ਇੱਥੇ ਪੁਲਿਸ ਵਾਲਿਆਂ ਕੋਲ ਹੈ ਜੀ।
ਇੱਥੇ ਨਾ ਇੱਕ ਛੋਟਾ ਜਿਹਾ ਬੱਚਾ ਸੀ 12 ਕੁ ਸਾਲ ਦਾ, ਉਹ ਜਿਹੜਾ ਸਾਨੂੰ ਤਾਂ ਐਂ ਲੱਗ ਰਿਹਾ ਜਿਵੇਂ ਥੋੜ੍ਹਾ ਜਿਹਾ ਕੋਈ ਛੋਟੀ ਮੋਟੀ ਚੋਰੀ ਦੇ ਇਰਾਦੇ ਨਾਲ ਆਇਆ ਸੀ। ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਉਹਦੇ ਆਉਣ ਤੋਂ।
ਵਿੱਚ ਸੁਣਨ ਨੂੰ ਇਹ ਵੀ ਆ ਰਿਹਾ ਵੀ ਕੋਈ ਬੇਅਦਬੀ ਕਰਨ ਦੀ ਵੀ ਕੋਈ।
ਨਹੀਂ ਨਹੀਂ, ਕੋਈ ਬੇਅਦਬੀ ਵਾਲਾ ਕੋਈ ਗੱਲ ਨਹੀਂ ਹੈ।
ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਫਿਰ?
ਉਹ ਹੁਣ ਤੁਸੀਂ ਕਰਕੇ ਕਾਨੂੰਨ ਦੇ ਸਰਕਾਰ ਵੀ ਕਰਦਾ।